ਹਾਂਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਆਪਣੀ YouTube channel ਢੀਂਡ 744 ਵਾਲਿਆਂ ਤੇ। ਤੇ ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰ ਦਾਂਗੇ Lucky goldsmith ਬਾਰੇ। Lucky goldsmith ਨੇ, ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੀ ਆ ਮਿੱਤਰੋ, ਡਾਇਨਾਸੌਰ ਤੇ ਨਵਾਂ ਮਿਊਜ਼ਿਕ ਸਿਸਟਮ ਲਾ ਰਿਹਾ ਸੀਗਾ, ਜਿਸ ਦੀ ਬੇਸ ਸੀਗੀ ਬਹੁਤ ਜ਼ਿਆਦਾ ਸੀਗੀ। ਸਭ ਤੋਂ ਪਹਿਲਾਂ ਮਿੱਤਰੋ, ਤੁਸੀਂ lucky goldsmith ਦੀ ਆਹ ਇੱਕ ਵੀਡੀਓ ਦੇਖੋ।
ਮਹੀਨਿਆਂ ਬਾਅਦ ਮਿਊਜ਼ਿਕ ਸਿਸਟਮ ਕਰਕੇ ਨਾ ਸੈੱਟ ਆਪਾਂ 2 ਮਹੀਨੇ ਹੋ ਗਏ ਹਨਾ ਲਾਇਆ ਹੀ ਨਹੀਂਗਾ। 2 ਮਹੀਨਿਆਂ ਬਾਅਦ ਅੱਜ ਚਲਾਇਆ ਸੀ ਤੇ ਗਵਾਂਢੀ ਸਾਡਾ ਉਦੋਂ ਹੀ ਆ ਗਿਆ, 2 ਮਿੰਟ ਚਲਾਇਆ, ਕਹਿੰਦਾ ਮੈਂ ਤੇਰੇ ਤੇ ਦਰਖਾਸਤ ਦਊਂਗਾ, ਤੇਰਾ ਟਰੈਕਟਰ ਥਾਣੇ ਚੁਕਾਊਂਗਾ। ਹੁਣ ਤੁਸੀਂ ਦੱਸੋ ਬਈ ਯਾਰ, ਆਪਾਂ ਇੰਨੀ ਚੀਜ਼ ਤਿਆਰ ਕੀਤੀ ਆ, ਸਾਰੀ ਰਾਤ ਲਾਈ ਆ, 10 ਦਿਨ ਹੋ ਗਏ ਲੱਗਿਆ ਪਿਆ ਨੂੰ ਹਨਾ, ਤੇ ਹੁਣ ਚੈੱਕ ਤਾਂ ਕਰਨੀ ਆ। ਸਵੇਰ ਦੇ 6 ਤਾਂ ਵੱਜੇ ਪਏ ਆ, ਤੇ ਜੇ 2 ਮਿੰਟ ਚੈੱਕ ਕਰ ਲਾ, 2 ਮਿੰਟਾਂ ਨਾਲ ਕੀ ਹੋ ਗਿਆ? ਕੋਈ ਨਾ, ਦੇ ਲੈਣ ਦੋ ਦਰਖਾਸਤ।
ਕਮੈਂਟ ਕਰਕੇ ਦੱਸਿਓ ਮਿੱਤਰੋ ਵੀ lucky goldsmith ਨੂੰ ਹੁਣ ਕੀ ਕਰਨਾ ਚਾਹੀਦਾਗਾ। ਤੇ lucky goldsmith ਨੂੰ ਪਿਆਰ ਕਰਨ ਵਾਲੇ ਕਮੈਂਟ 'ਚ lucky goldsmith ਜ਼ਰੂਰ ਲਿਖਿਓ ਤੇ ਹੈਪੀ goldsmith ਨੂੰ ਵੀ। ਤੇ ਤਿੰਨਾਂ ਟਰੈਕਟਰਾਂ 'ਚੋਂ ਤੁਹਾਡਾ ਕਿਹੜਾ ਟਰੈਕਟਰ ਫੇਵਰਟ ਆ, ਡਾਇਨਾਸੌਰ ਜਾਂ ਈਗਲ ਜਾਂ ਫਿਰ ਕ੍ਰੋਕੋਡਾਈਲ? ਕਮੈਂਟ।